ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੈਗੇ, ਆਪਾਂ ਵਧੀਆ। ਲਓ ਜੀ, ਆਪਾਂ ਕੱਲ ਹੈਗੀ ਸੀਗੀ ਸਤਾਈ ਤਰੀਕ ਤੇ ਦਿਨ ਵੀਰਵਾਰ ਦਾ। ਆਪਾਂ ਕੱਲ ਹਜ਼ੂਰ ਸਾਹਿਬ ਤੋਂ ਆ ਗਏ ਹਾਂ ਵਾਪਸ। ਸੋਲਾਂ ਤਰੀਕ ਤੇ ਗਏ ਸੀਗੇ ਤੇ ਬਾਰਾਂ ਕੁ ਦਿਨ ਲੱਗ ਗਏ ਸਾਨੂੰ, ਪਰ ਥਕਾਵਟ ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਮੰਦਾ ਹਾਲ ਥਕਾਵਟ ਨਾਲ। ਤੇ ਆਪਾਂ ਕੱਲ ਆਉਂਦੇ ਸਾਰ ਨਹਾ ਧੋ, ਸਿਰ ਸੁਰ ਧੋਤੇ, ਬੱਚਿਆਂ ਦੇ ਸਿਰ ਧੋਤੇ, ਨਹਾਤੇ। ਨਹਾ ਕੇ ਉਸ ਤੋਂ ਬਾਅਦ ਮੈਂ ਕੋਈ ਕੰਮ ਨਹੀਂ ਕੀਤਾ। ਮੈਂ ਸਬਜ਼ੀ ਬਣਾਈ ਤੇ ਫੁਲਕੇ ਬਣਾਏ, ਬਸ ਰੋਟੀ ਪਕਾ ਕੇ ਪੈ ਗਈ, ਕਿਉਂਕਿ ਮੈਨੂੰ ਬੁਖਾਰ ਤੇ ਇੱਕ ਚੱਕਰ ਬੜੇ ਆਉਂਦੇ ਸਿਰ ਨੂੰ, ਸਿਰੋਂ ਨਹੀਂ ਉੱਠਿਆ ਜਾਂਦਾ। ਅੱਜ ਵੀ ਸਵੇਰ ਦੀ ਪਈ ਤੇ ਅਜੇ ਮੇਰੇ ਉਹ ਬੈਗ ਪਏ ਆ ਥੱਲਿਓਂ ਕੱਪੜੇ ਕੁੱਪੜੇ ਕੱਢਣ ਵਾਲੇ, ਕੁਝ ਕੱਪੜੇ ਧੋਣ ਵਾਲੇ। ਹੁਣ ਆਪਾਂ ਇਹ ਕੱਪੜੇ ਜਿਹੜੇ ਚੁੱਕਦੇ ਆ, ਨਾਲੇ ਕਰਦੇ ਆ ਥੋੜ੍ਹੀ ਬਹੁਤੀ ਸਾਫ਼ ਸਫਾਈ। ਉਧਰ ਮੈਂ ਮਸ਼ੀਨ ਚਲਾਈ ਹੁਣ ਸ਼ਾਮੀ ਚਾਹ ਪੀ ਕੇ ਨਾ ਪੰਜ ਕੁ ਵਜੇ ਮਸ਼ੀਨ ਚਲਾਈ। ਮੈਂ ਕਿਹਾ ਮਸ਼ੀਨ 'ਚ ਮੈਂ ਕੱਪੜੇ ਜਿਹੜੇ ਧੋ ਲਾਂ। ਅੱਜ ਬੱਚਿਆਂ ਨੇ ਵੈਸੇ ਮੈਂ ਬੁੱਕਾਂ ਬੁੱਕਸ ਲੈਣ ਜਾਣਾ ਸੀ, ਮੇਰੇ ਤੋਂ ਉੱਠਿਆ ਨਹੀਂ ਗਿਆ ਚੱਕਰ ਕਾਰਨ, ਮੈਂ ਤੋਂ ਨਹੀਂ ਜਾਇਆ ਗਿਆ। ਹੁਣ ਮੈਂ ਕੱਲ੍ਹ ਨੂੰ ਜਾਊਂਗੀ। ਤੇ ਬਾਕੀ ਹੁਣ ਕੰਮ ਦੇਖਦੇ ਹਾਂ ਜਿੰਨਾ ਕੁ ਹੁੰਦਾ ਸਾਫ਼ ਸਫਾਈ। ਕੁਝ ਤੇ ਜੇ ਮੋਟੇ ਕੱਪੜੇ ਵੀ ਸਾਂਭਣ ਵਾਲੇ ਪਏ, ਮੋਟੇ ਕੱਪੜੇ ਵੀ ਸਾਂਭਦੀ ਹਾਂ ਤੇ ਪਤਲੇ ਜਿਹੜੇ ਮੈਂ ਕੱਢਦੀ ਹਾਂ, ਜਿੰਨਾ ਕੁ ਮੇਰੇ ਤੋਂ ਖਲਾਰਾ ਚੁੱਕਿਆ ਜਾਂਦਾ ਮੈਂ ਚੁੱਕਦੀ ਹਾਂ। ਇਹ ਤੇ ਬਸ ਜਾਂ ਵੇਖ ਲੈਣੀ ਇੱਕ ਮਿੰਟ।
ਅੰਮਾ ਦੇ ਦੋ।
ਇੱਥੇ ਆਪਾਂ ਲਾਸਟ ਲੱਗੇ ਆ ਬੈਗ ਖਾਲੀ ਕਰਨ। ਆਹ ਸਰੋਪੇ ਹੀ ਅਰਦਾਸਾਂ ਕਰਾਈਆਂ ਬਾਬਾ ਜੀ ਦੇ ਤੇ ਸਰੋਪੇ ਆ। ਬਾਕੀ ਆ ਕੱਪੜੇ ਜਿਹੜੇ ਧੁਲੇ ਆ, ਧੋਤੇ ਸੀਗੇ ਤੇ ਜਿਹੜੇ ਧੋਣ ਵਾਲੇ ਉਹ ਮੈਂ ਕੱਢ ਲਏ ਰਾਤੀ ਬਾਹਰ, ਇਹਨਾਂ ਨੂੰ ਹੁਣ ਰੱਖਾਂ।
ਇੱਕ
ਮੇਰੇ ਪਾਪਾ ਦਾ ਬਾਤ ਦੇ ਦੋ ਤੂੰ
ਪ੍ਰਸ਼ਾਦ ਖਤਮ ਹੋ ਗਿਆ, ਖੁੱਲਿਆ ਤੇ ਨਹੀਂ ਚੋਕਰ ਵੇਟ ਕਰ।
ਮੇਰਾ।
ਆ ਸਾਰੇ ਕੱਪੜੇ ਧੋਤੇ ਸੀਗੇ ਰਾਤੀ ਨਾ, ਆਵਾਜ਼ ਹੀ ਨਹੀਂ ਕੋਈ ਕੱਢਣ ਦੀ ਕੱਪੜੇ। ਥੱਕ ਹੀ ਬੜਾ ਗਏ, ਬਹੁਤ ਮੰਦਾ ਹਾਲ ਹੀ ਥਕਾਵਟ ਨਾਲ।
ਨਹੀਂ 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 ਨਹੀਂ। ਆ ਮੈਂ ਆ ਮੈਂ ਕੀ ਆ ਮੈਂ ਕੈਮਰਾ ਹੀ।
ਦੂਰਬੀਨ ਕੈਮਰਾ ਸੀ ਤੇਰਾ ਜਿਹੜਾ।
ਆ ਦੂ।
ਦੂਰਬੀਨ ਦਾ ਫਤਿਹ ਸ਼ੀਸ਼ਾ ਲੱਭ ਤੇ ਲਾ ਉੱਤੇ।
ਆ।
ਆਵੇ ਆਹ ਸਰੋਪਾ, ਆਹ ਲੋਈ ਆ, ਆਹ ਪ੍ਰਸ਼ਾਦ ਦੇ ਕੇ ਆਉਣਾ, ਆਹ ਪ੍ਰਸ਼ਾਦ ਦੇ ਕੇ ਆਉਣਾ ਅਜੇ ਬਾਬੇ ਬੰਨੇ ਜੀ ਦਾ। ਆਹ ਚੂੜੀਆਂ, ਬ੍ਰੈਸਲੇਟ, ਆਹ ਸੌ ਲਿਆਂਦੀ ਇੱਕ ਪੈਕਟ।
ਤੇ ਆ ਮੇਰੇ ਬ੍ਰੈਸਲੇਟ ਚਾਰ ਲਿਆਂਦੇ ਸੀ, ਇੱਕ ਮੈਂ ਮੈਂ ਰੱਖਿਆ ਵਾ, ਬਾਕੀ ਆਪਣੇ ਫਰੈਂਡ ਨੂੰ ਦੇ ਦੂੰਗੀ।
ਮੈਂ ਕਿਹਾ ਬੈਗ ਵੀ ਧੁੱਪ ਜਾਣਗੇ, ਲੱਗੀ ਹਾਂ ਕੱਪੜੇ ਧੋਣ, ਕੱਪੜੇ ਹੈਗੇ ਹੀ ਬੜੇ ਧੋਣ ਵਾਲੇ। ਬੈਗ ਵੀ ਮਾੜੇ ਜਿਹੇ ਕੱਢਣੇ, ਇਕੱਠੇ ਹੀ ਬੜਾ ਹੀ ਗਿਆ, ਇੰਨਾ ਇੱਥੇ ਖਲਾਰਾ ਸੀ, ਘੰਟਾ ਹੀ ਘੰਟਾ ਹੋਇਆ ਪਿਆ। ਕੁਝ ਹੁਣ ਮੋਟੇ ਕੱਪੜੇ ਸਾਂਭਦੀ ਆ, ਪਤਲੇ ਜਿਹੜੇ ਕੱਢਦੇ ਆ।
ਅੱਧੇ ਅੱਧੇ ਨਿਕਲੇ ਆ।
ਅੱਧੇ ਵਿੱਚ ਅੱਧੇ ਨਿਕਲੇ ਆ। ਆ ਤੌਲੀਏ
ਪਰਵਾਂਦੇ ਵਾਸਤੇ ਹੀ ਨਿਕਲੇ ਆ।
ਹੂੰ ਆਹ ਕੱਪੜੇ ਨਾ ਜਿਹੜੇ ਇਹ ਉੱਕੇ ਨਹੀਂ ਪਾਏ, ਉੱਕੇ ਨਹੀਂ ਕੱਪੜੇ ਪਾਏ ਆਲੇ, ਉਸ ਤਰ੍ਹਾਂ ਹੀ ਆ ਗਈ ਵਾਪਸ।
ਆ ਵੀ ਨਹੀਂ ਪਾਏ। ਆ ਇਹਦੇ ਪਾਪਾ ਦੇ ਲਏ ਸੀ ਟਾਵਲ, ਉਹ ਸੌਰੀ ਪਰਨੇ ਦੇ। ਆ ਅੰਡਰ ਸ਼ਰਟਾਂ ਬੱਚਿਆਂ ਦੀਆਂ। ਆ ਹੀ ਦੂਰ ਬੰਦਾ ਸ਼ੀਸ਼ਾ ਪ੍ਰਸ਼ਾਦ ਦੇ ਕੇ ਆਇਆ ਸੀ। ਨਹੀਂ, ਚੱਲ ਬੈਗ ਖਾਲੀ ਹੋ ਗਏ, ਮੁੜ ਕੇ ਮੈਂ ਸਾਂਭਦੀ ਆ ਕੱਪੜੇ। ਕੱਢ ਦੇ ਮੇਰੇ ਬੈਗ ਹੀ ਕਰਤੀ।
ਨਹੀਂ,
ਆਹ ਦੋ ਟੀ-ਸ਼ਰਟਾਂ ਬਣਾਈਆਂ ਸੀ।
ਪਹਿਲਾਂ ਫਤਿਹ ਦੀ ਵਿਖਾਓ।
ਆਹ ਗੁਰਫਤਿਹ ਦੀ ਟੀ-ਸ਼ਰਟ ਬਣਵਾ ਕੇ ਲਿਆਂਦੀ ਹਜ਼ੂਰ ਸਾਹਿਬੋਂ। ਆਹ ਵੇਖੋ,
ਕਿੰਨੀ ਸੋਹਣੀ ਆ।
ਆਹ
ਪਰ ਗੁਰਫਤਿਹ ਨੇ ਅੱਖਾਂ ਬੰਦ ਕੀਤੀਆਂ। ਅਮਨ ਰਾਜ ਦੀ ਵੇਖੋ ਕਿੰਨੀ ਸੋਹਣੀ ਲੱਗਣ ਦੀ ਆ।
ਕੋਈ ਗੱਲ ਨੀ। ਆਹ ਮਨਰਾਜ ਦੀ, ਇਹਦੇ ਮਾਸੀ ਦੇ ਬੇਟੇ ਦੀ ਹੈ। ਤੇ ਇੱਕ ਆਹ ਵਾ, ਇਹ ਦੋਵਾਂ ਭਰਾਵਾਂ ਦੀ ਬਣਾ ਕੇ ਲਿਆਂਦੀ। ਹੋਰ ਤੇ ਬਸ ਕੁਛ ਨਹੀਂ ਲਿਆਂਦਾ।
ਦੋਵਾਂ ਭਰਾਵਾਂ ਦੀ।
ਬਾਕੀ ਇਹ ਚੂੜੀਆਂ ਚਾੜੀਆਂ ਕੁਛ ਕੁਛ ਬ੍ਰੈਸਲੇਟ ਬੱਚਿਆਂ ਦੇ, ਪਾਪਾ ਦੇ। ਚੱਲ ਜਾ।
Hello guys, Maan family vlog ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਚੱਲੇ ਆ ਬਾਬੇ ਜੋਰੀ। ਹੁਣ ਅੱਜ ਰਾਤ ਅ- ਅੱਜ ਅਸੀਂ ਬਹੁਤ ਰਾਤ ਨੇਰੇ ਹੋ ਕੇ ਹਨੇਰਾ ਕਰਤੇ ਆ ਨਾ, ਬਹੁਤ ਰਾਤ ਪੈ ਜਾਣੀ ਅੱਜ। ਤੇ ਇੱਥੇ ਅਸੀਂ ਸਾਰੇ ਹੁਣ ਸਾਰੇ ਤਿਆਰ ਹੁੰਦੇ ਆ ਤੇ ਟਾਈਮ ਇੱਥੇ
ਸਾਢੇ ਛੇ, ਸਾਢੇ ਛੇ ਹੋ ਗਏ ਮੈਂ ਛੇ ਵੱਜ ਗਏ ਟਵੰਟੀ।
ਛੇ ਟਵੰਟੀ ਸਿਕਸ ਹੋ ਗਏ ਆ ਤੇ ਹਜੇ ਆਪਾਂ ਕਿਸੇ ਦੀ ਵੇਟ ਕਰਨ ਦੇ ਆ। ਫਿਰ ਉਹ ਤੋਂ ਉਹ ਤੋਂ ਬਾਅਦ ਜਾਵਾਂਗੇ ਆਪਾਂ ਬਾਬੇ ਜੋਰੀ। ਹਜੇ ਤੇ ਮਤਲਬ ਬਹੁਤ ਕੁਛ ਕਰਨ ਦੇ ਆ, ਹਜੇ ਲੋਸ਼ਨ ਲੂਸ਼ਨ ਨਹੀਂ ਲੱਗੇ।
ਆ ਜਾ ਮੀਨਾ।
ਚਲੋ ਲਾਈਟ ਬੰਦ ਕਰਕੇ ਚੱਲਦੇ ਆ ਆਪਾਂ ਕਮਰੇ ਚੋਂ ਬਾਹਰ। ਤੇ ਮੇਰੀ ਭੂਈ ਤੇ ਮੇਰਾ ਚਾਚਾ ਆਇਆ ਹੋਇਆ ਵਾ। ਆ ਮੇਰਾ ਚਾਚਾ ਵਾ।
ਆ ਮੇਰਾ ਚਾਚਾ ਵਾ।
ਉਹ ਮੇਰਾ ਫਤਿਹ ਆ, ਤੂੰ ਤੂੰ ਤੇ ਉਹ ਮੇਰਾ ਆ ਮੇਰਾ ਭਰਾ ਫਤਿਹ ਵੀ ਤਾਂ ਫਤਿਹ ਆਏ।
ਦੀਦੀ ਇਧਰ ਚੁੰਨੀ ਬਾਹਰ।
ਹਾਂਜੀ, ਬਾੜੀਆ ਬਾੜੀਆ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੈਗੇ, ਆਪਾਂ ਵੀ ਠੀਕ ਠਾਕ। ਲਓ ਜੀ, ਆਪਾਂ ਹੋ ਗਏ ਆ ਤਿਆਰ, ਆਪਾਂ ਚੱਲੇ ਆ ਹੁਣ ਮੇਲੇ ਤੇ। ਤੇ ਟਾਈਮ ਹੋ ਗਿਆ ਸਾਢੇ ਛੇ ਤੇ ਅੱਜ ਹੈਗੀ ਆ ਇੱਕ ਅਪ੍ਰੈਲ। ਤੇ ਨਾ ਠੀਕ ਹੋਣ ਕਰਕੇ ਸਵੇਰੇ ਨਹੀਂ ਆਪਣੇ ਕੋਲ ਜਾਇਆ ਗਿਆ ਤੇ ਆਪਾਂ ਚੱਲੇ ਆ, ਆਪਣੇ ਘਰੇ ਆਏ ਆ ਗੈਸਟ, ਹੱਸੀ ਜਾਂਦੇ ਆ। ਤੇ ਅਜੇ ਸਾਡੇ ਅੱਧੇ ਕ ਗੈਸਟ ਆਉਣ ਡੇ, ਚਾਚੀ ਹੋਣੀ। ਕੀ ਕਰਾਂ ਮੈਂ? ਆ ਵੀ ਆ ਨਹੀਂ ਰੋਕੀ।
ਚੁੰਨੀ ਦੋ।
ਆ ਵੇਖੋ, ਲਿਆ ਮਨਮੀਤ ਦਾ ਤੇ ਮੈਂ ਆਪਣਾ। ਅਸੀਂ ਪਾਏ ਮਾਵਾਂ ਧੀਆਂ ਨੇ ਅੱਜ same same frock suit. Manmeet ਹੋਰਾਂ
ਅਸੀਂ ਵੇਖੋ ਸੇਮ ਟੂ ਸੇਮ ਸੂਟ ਪਾਏ ਆ।
ਤੈਨੂੰ ਕਿਹਾ ਸੀ ਨਾ।
ਹੈਲੋ ਗਾਇਸ। ਕਿਉਂ? ਅਸੀਂ ਨਾ ਸੇਮ ਟੂ ਅਸੀਂ ਸੇਮ ਟੂ ਸੇਮ ਸੂਟ ਪਾਏ ਆ।
ਹੈਲੋ ਗਾਇਸ।
ਹੁਣ ਅਸੀਂ ਚੱਲੇ ਆ ਬਾਬੇ ਜੋਰੀ।
ਉਹਦੇ ਵੀ ਜ਼ਿਆਦਾ ਮੈਂ
ਤੇ ਪਾਪਾ ਸਾਡੇ ਬਾਬੇ ਜੋਰੀ ਰਹਿੰਦੇ ਆ। ਅਸੀਂ ਹੁਣ ਬਾਬੇ ਜੋਰੀ ਜਾਂਦੇ ਆ। ਲੋਕੀ ਲੋਕੀ ਆਏ ਆ, ਅਸੀਂ ਜਾਂਦੇ ਆ। ਆ ਆ ਫੜ।
ਅਸੀਂ ਆ ਕਿੰਨੀ ਸੋਹਣੀ ਆਉਣ ਡਈ ਆਂਟੀ। ਆਇਆ ਤੂੰ ਵੀ, ਤੂੰ ਪਿੱਛੇ ਹੋ ਗਈ। ਮੇਰੇ ਆਪ ਬੜੀ ਸੋਹਣੀ ਆਉਂਦੀ। ਤੂੰ ਤੂੰ ਸੋਹਣੀ ਆ, ਮੇਰਾ ਮੁੰਡਾ ਕਿੱਥੇ ਰਹਿ ਗਿਆ?
ਜੋੜ ਨ ਹਾਰੋ ਸਦਾ ਅਜੀਤਾ, ਇਹ ਕਰੀਐ ਜਗ ਮਾਹੀ। ਜੋੜੀ ਜੁੜੈ ਨ ਤੋੜੀ ਟੂਟੈ, ਜਬ ਲਗ ਹੋਏ ਬਿਨਾਸੀ। ਕਾ ਕੋ ਠਾਕੁਰ ਕਾ ਕੋ ਸੇਵਕ, ਕੋ ਕਾਹੂ ਕੈ ਜਾਸੀ। ਕਹੋ ਕਬੀਰ ਲਿਵ ਲਾਗ ਰਹੀ ਹੈ, ਜਹਾ ਬਸੇ।
ਆਈ ਮਾਰ ਲੈਂਦੀ ਤੇ
ਪਈ ਸਰਗੁਰ ਤੇ ਨਿਰਮਲ ਮਨ।
ਹਰਦੀਪ
ਜਨ ਕਉ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਬੰਧਨ ਕਾਟ ਮੂਰਖ ਜਨ ਪਇਆ, ਜਨਮ ਮਰਨ ਦੂਖ ਭਰਮ ਗਿਆ। ਇਸ ਪੁੰਨੀ ਸਰਦਾ ਸਭ ਪੂਰੀ, ਹੀਰਾ ਹੋਇਆ ਸਭ ਸੰਗ ਹਜੂਰ।
ਸੇਵਾ ਕਰ ਲਾ।
ਇੱਕ ਸਾਧ ਬਚਨ ਅਟਵਾਤਾ। ਹਾਂ ਹਾਂ, ਕਹਿੰਦੇ फकीर नहीं बोलता, खुदा बोलता है। बात जो कही फकीर होती है, वह बात पत्थर पे लकीर होती है। ਨਹੀਂ ਭਾਈ, ਖਰਬੂਜੇ ਤਾਂ ਤੈਨੂੰ ਲੈ ਕੇ ਆਉਣੇ ਪੈਣਗੇ। ਬਾਬਾ ਜੀ, ਮੈਂ ਮੰਨ ਲੈਣਾ ਖਰਬੂਜੇ ਕੱਚੇ ਨੇ, ਇੱਥੇ ਤੱਕ ਦਾ ਜ਼ਿਮੀਦਾਰ ਆ ਗਿਆ ਵੀ ਕੱਚਿਆਂ ਤੱਕ ਤਾਂ ਚਲੋ ਚਲੋ, ਫੇਰ ਬਾਬੇ ਟਲ ਜਾਣਗੇ ਨਾ ਕਹਿਣ।
ਇੱਥੇ ਅਗਲੇ ਦਿਨ ਦਾ ਮੇਲਾ, ਉਹ ਰਾਤ ਦਾ ਸੀ ਤੇ ਦਿਨ ਦਾ ਵਾ ਟਾਈਮ। ਤੇ ਇੱਥੇ ਬੱਚਿਆਂ ਨੂੰ ਆਪਾਂ ਪੰਘੂੜਿਆਂ ਵਾਲੇ ਲੈ ਕੇ ਆਏ, ਬੱਚਿਆਂ ਨੂੰ ਦੁਕਾਨਾਂ ਵਾਲੇ ਲੈ ਕੇ ਆਏ ਸੀ। ਤੇ ਇੱਥੇ ਹੁਣ ਆਪਾਂ ਬੱਚਿਆਂ ਨੂੰ ਝੂਟੇ ਝਾਟੇ ਦਿੰਦੇ ਹਾਂ ਸਾਰਿਆਂ ਨੂੰ। ਤੇ ਮੈਂ ਚੱਲ ਮੈਂ ਥੋੜ੍ਹਾ ਵੀਡੀਓ ਸ਼ੂਟ ਕਰ ਲਾਂ ਥੋੜ੍ਹੀ ਜਿਹੀ।
ਕਿਵੇਂ ਲੱਗਾ ਮੇਲੇ 'ਚ ਆਣ ਕੇ?
ਬੱਚੇ ਸਾਰੇ ਜਾਣੇ ਪੰਘੂੜਿਆਂ 'ਤੇ ਚੜ੍ਹੇ ਸੀ। ਇੱਧਰ ਦੀਦੀ ਆ ਸਾਡੇ, ਮਾਸੀ ਲੱਗਦੇ, ਵੈਸੇ ਦੀਦੀ ਕਹਿੰਦੇ ਅਸੀਂ ਇਹਨਾਂ ਨੂੰ।
ਬੜਾ ਵਧੀਆ।
ਤੇ
ਮੰਮਾ, ਪਰਸ ਫੜ ਲਓ, ਪੈਸੇ ਆ।
ਮਿੱਕੀ ਮਾਊਸ ਤੇ ਝੂਟੇ ਲੈਂਦੇ, ਫਿਰ ਉਸ ਤੋਂ ਬਾਅਦ ਕੁਝ ਨਾ ਕੁਝ ਬੱਚਿਆਂ ਨੂੰ ਦਵਾਵਾਂਗੇ ਤੇ ਫਿਰ ਜਾਂਦੇ ਆ। ਬੜੇ ਝੂਲੇ ਆਏ ਆ ਵੇਖੋ ਮੇਲੇ 'ਚ। ਆਏ ਦੇ ਦੇ ਚਾਲੀ ਰੁਪਏ ਹੀ। ਤੀਹ ਦੇਣੇ ਆ, ਤੀਹ ਦੇਣੇ, ਤੀਹ। ਫਤਿਹ, ਫਤਿਹ।
ਤੇ ਹਜ਼ੂਰ ਸਾਹਿਬ ਉਦੋਂ ਆਏ ਸੀਗੇ ਤੇ ਸਮਾਨ ਸਮੂਨ ਉਹ ਵੀ ਇੱਥੋਂ ਲਿਆਂਦੀਆਂ, ਗੱਡੀਆਂ ਗੁੱਡੀਆਂ ਕਾਫੀ ਇਹਨਾਂ ਸਮਾਨ ਲਿਆਂਦਾ ਤੇ ਥੋੜ੍ਹਾ ਬਹੁਤਾ ਫਿਰ ਵੀ ਇਹਨਾਂ ਨੇ ਇੱਥੋਂ ਲਿਆ। ਤੇ ਆਪਾਂ ਇੱਥੋਂ ਬਾਤਾ ਮਤਲਬ ਚੱਲ ਗਏ ਸੀ ਘਰੇ ਸਮਾਨ ਸਮੂਨ ਲੈ ਕੇ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।